ਨਾਲੇ ਨਾ ਭਾਬੀ ਨੂੰ ਨਾ ਕਹਿਣਾ ਕਿ ਮੈਂ ਤੁਹਾਡੇ ਕੋਲ ਮੰਗਿਆ 700 ਰੁਪਈਆ। ਤੇ ਨਾ ਇੰਜ ਕਰੋ।
ਕੀ ਨਹੀਂ ਦੱਸਣਾ ਭਾਬੀ ਨੂੰ?
ਕੁਛ ਨਹੀਂ, ਆਪਣੀ ਗੱਲ ਹੈਗੀ, ਮਾਵਾਂ ਧੀਆਂ ਦੀ ਕੋਈ ਗੱਲ ਨਹੀਂ ਹੋ ਸਕਦੀ।
ਲੈ ਗੁਰਪ੍ਰੀਤ, ਕੁਝ ਤੇ ਹੈਗਾ ਆ। ਤੂੰ ਹੁਣੇ ਮੰਮੀ ਜੀ ਨੂੰ ਕਿਹਾ ਵਾ ਕਿ ਭਾਬੀ ਨੂੰ ਨਾ ਦੱਸਿਓ। ਕੀ ਹੋਇਆ ਵਾ? ਮੰਮੀ ਕੀ ਕਹਿਣ ਡਈ ਆ, ਦੱਸੋ।
ਦੱਸਦੇ ਆ, ਲੁਕਾ ਕਾਹਦਾ ਵਾ? ਸਾਡੇ ਘਰ 'ਚ ਕੋਈ ਲੁਕਾ ਨਹੀਂਗਾ, ਅਸੀਂ ਇੱਕ ਦੂਜੇ ਨਾਲ ਸਾਰੀ ਗੱਲ ਕਰਦੇ ਆਂ।
ਉਹ ਨਾ ਜਿਹੜੀ ਕੰਮ ਵਾਲੀ ਮੈਂ ਲਾਈ ਸੀ ਨਾ, ਉਹਦੀ ਕੁੜੀ ਬਿਮਾਰ ਹੈ।
ਅੱਛਾ।
ਤੇ ਉਹਦੀ ਦਵਾਈ ਲਿਆਣੀ ਹੈ ਉਹਨੇ। ਤੇ ਮੈਂ ਕਿਹਾ ਚੱਲ ਤੈਨੂੰ ਮੈਂ ਦੇ ਦਾਂਗੀ, 700 ਰੁਪਇਆ ਦੇਣਾ ਉਹਨੂੰ। ਉਹਨੂੰ ਨਹੀਂ ਨਾ ਪਤਾ ਹੁਣ ਆਪਾਂ ਸਾਡੇ ਕਿਹੜੇ ਹਾਲਾਤ ਆ, ਆਪਾਂ ਗਰੀਬ ਹੋ ਗਏ, ਉਹਨੂੰ ਨਹੀਂ ਪਤਾ। ਹੁਣ ਸਾਰੇ ਸ਼ਹਿਰ 'ਚ ਢੰਡੋਰਾ ਤੇ ਪਾ ਨਹੀਂ ਸਕਦੇ ਕਿ ਆਪਾਂ ਗਰੀਬ ਹੋ ਗਏ।
ਤੇ ਗੁਰਪ੍ਰੀਤ, ਮੇਰੇ ਹਿਸਾਬ ਨਾਲ ਜੇ ਇਹ ਦੱਸ ਦਿੱਤਾ ਜਾਵੇ ਤੇ ਚੰਗੀ ਗੱਲ ਨਹੀਂ ਆ ਵੀ ਆਪਾਂ ਤੇ ਆਪ ਉਹੋ ਜਿਹੇ ਹੋ ਗਏ ਆ ਤੇ ਆਪਾਂ ਤੁਹਾਨੂੰ ਕੀ ਹੈਲਪ ਕਰੀਏ? ਤੇਰੇ ਹਿਸਾਬ ਨਾਲ ਦੱਸ ਨਹੀਂ ਦੇਣਾ ਚਾਹੀਦਾ?
ਤੁਸੀਂ ਮਦਦ ਕਰ ਦੋਗੇ? 700 ਰੁਪਏ ਦੇਣਾ ਹੈ, ਕਿਹੜੇ 7000 ਰੁਪਇਆ ਦੇਣਾ ਹੈ?
ਗੁਰਪ੍ਰੀਤ, 700 ਦੀ ਗੱਲ ਨਹੀਂ ਆ, ਉਹ ਤੈਨੂੰ ਦੇ ਦਾਂਗੇ, ਪਰ ਅਗਲੀ ਫਿਰ ਤੇਰੇ ਕੋਲ ਹੋਰ ਮੰਗਣ ਲੱਗ ਪਊਗੀ ਹੈਲਪ ਵਜੋਂ, ਕਿਉਂਕਿ ਉਹਦੀ ਬੇਟੀ ਨਹੀਂ ਠੀਕ ਹੈਗੀ। ਤੇ ਫਿਰ ਵੀ ਤੇ ਤੂੰ ਦੱਸੇਂਗੀ।
ਕੰਮ ਵਾਲੀ ਨੂੰ ਦੱਸਾਂ ਕਿ ਆਪਾਂ ਗਰੀਬ ਹੋ ਗਏ? ਹੁਣ ਇੱਕ ਕੰਮ ਵਾਲੀ ਨੂੰ ਵੀ ਦੱਸਾਂ ਮੈਂ?
ਪੱਕੀ ਗੱਲ ਆ? ਸੱਚ ਬੋਲਣ ਡਈ ਆ?
ਹਾਂ, ਸੱਚ ਬੋਲਦੀ ਪਈ।
ਇਹੋ ਗੱਲ ਆ ਨਾ?
ਹਾਂ।
ਕੋਈ ਹੋਰ ਗੱਲ ਤੇ ਨਹੀਂ?
ਨਹੀਂ, 700 ਨਾਲ ਕੀ ਬਣਨਾ, ਮੇਰਾ ਕੀ ਬਣਨਾ, ਤੁਸੀਂ ਆਪ ਦੱਸੋ। ਮੈਂ ਕੀ ਕਰਨੇ, ਮੈਂ ਕਿਹੜੀ ਆਪਣੀ ਜੇਬ 'ਚ ਪਾਣੇ?
ਚੱਲ ਕੋਈ ਗੱਲ ਨਹੀਂ, 700 ਰੁਪਇਆ ਤੈਨੂੰ ਮੈਂ ਦੇਣੀ ਆ, ਟੈਨਸ਼ਨ ਨਾ ਲੈ, ਠੀਕ ਆ? ਹਾਂ, ਤੇ ਕਰ ਤਿਆਰੀ, ਉਹਦੇ ਵੱਲ ਜਾਣਾ ਵਾ?
ਹਾਂ।
ਕੋਈ ਗੱਲ ਨਹੀਂ, ਮੈਂ ਦੇਣੀ ਪੈਸੇ, ਚੱਲ।
ਚਲੋ ਦੇ ਦਿਓ ਜੀ, ਮਿਹਰਬਾਨੀ ਤੁਹਾਡੀ। ਕਿੱਡੀ ਚਤਰੋ ਹੈ, ਹੈਂ? ਸੁਣਦੀ ਹੂੰ, ਕੰਨ ਲਾ ਲਾ ਕੇ ਸੁਣਦੀ, ਉੱਤੋਂ ਹੀ ਆ ਜਾਂਦੀ। ਕੋਈ ਮਾਂ ਨਾਲ ਗੱਲ ਕਰਾਂ ਹੀ ਨਾ, ਕੋਈ ਪ੍ਰਾਈਵੇਟ ਗੱਲ ਕਰ ਹੀ ਨਹੀਂ ਸਕਦੀ ਆਪਣੀ ਮਾਂ ਨਾਲ ਮੈਂ ਇੱਥੇ। ਇੱਕ 700 ਰੁਪਇਆ ਮੰਗੀ, ਕਈ ਇੱਥੇ ਝੂਠ ਬੋਲਣੇ ਪਏ। ਹੁਣ ਸਿਆਪਾ, ਮੈਂ ਕਿੱਟੀ ਤੇ ਜਾਣਾ, ਮੈਂ ਲੇਟ ਹੁੰਦੀ ਪਈ ਹਾਂ। ਕਈ ਬਹਾਨੇ ਲਾਣੇ ਪਏ, ਕੰਮ ਵਾਲੀ ਨੂੰ ਦੇਣੇ ਤੇ ਉਹ ਦੇਣੇ। ਕਹਿੰਦੀ ਮੈਂ ਪਤਾ ਕਰ ਲਵਾਂਗੀ। ਕਰ ਲੈ ਤੂੰ ਪਤਾ, ਪਤਾ ਤੈਨੂੰ ਕਿੱਥੋਂ ਲੱਗਣਾ? ਉੱਤੋਂ ਮੇਰੀਆਂ ਸਹੇਲੀਆਂ ਫੋਨ ਕਰੀ ਜਾਂਦੀਆਂ ਪਈਆਂ, ਅੱਗੇ ਮੈਂ ਲੇਟ ਹੁੰਦੀ ਪਈ ਹਾਂ। ਆ ਜਾਂਦੀ ਆ, ਕੰਨ ਲਾ ਲਾ ਕੇ ਸੁਣਦੀ ਰਹਿੰਦੀ। ਸੋਹਣੀ ਲੱਗਦੀ ਪਈ। ਅੱਜ ਮੇਰੀ ਸਹੇਲੀਆਂ ਵੇਖਦੀਆਂ ਰਹਿੰਦੀਆਂ, ਉਹਨਾਂ ਨੂੰ ਕੀ ਪਤਾ ਕਿਹੜੇ ਹਾਲਾਤਾਂ 'ਚ ਗੁਜ਼ਰਦੀ ਪਈ ਹਾਂ। ਹੋਰ ਕੀ, ਸਾਰੇ ਹੁਣ ਆਪਣੀ ਬੇਇੱਜ਼ਤੀ ਥੋੜ੍ਹੀ ਕਰਾਣੀ ਮੇਰੀ ਸਹੇਲੀ। ਇੱਥੇ ਤੇ ਟਕੇ ਦੀ ਇੱਜ਼ਤ ਨਹੀਂ ਹੈਗੀ। ਹਾਂ, ਲੋਕਾਂ ਦੇ ਪੇਕੇ।
ਗੁਰਪ੍ਰੀਤ, ਮੇਰੀ ਗੱਲ ਸੁਣ, ਪੈਸੇ ਮੈਂ ਰੱਖਤੇ ਆ ਉੱਥੇ ਮੋਬਾਈਲ ਥੱਲੇ।
ਠੀਕ ਹੈ, ਚੰਗਾ।
ਤੇਰੇ ਫੋਨ ਥੱਲੇ ਪੈਸੇ ਪਏ ਆ ਤੇ 700 ਰੁਪਿਆ ਪੂਰਾ ਹੀ ਤੇ ਲੈ ਜੀਂ।
ਯਾਰ, ਕਿਰਾਇਆ ਭਾੜਾ ਵੀ ਦੇ ਦਿੰਦੇ 100-200 ਰੁਪਿਆ ਜੇਬ 'ਚ।
ਮੇਰੀ ਗੱਲ ਸੁਣ, ਕਿਰਾਇਆ ਭਾੜਾ ਤੈਨੂੰ ਕਾਹਦਾ ਦੇ ਦਾਂ? ਤੂੰ ਕਰਨਾਲ ਚੱਲੀ ਆ ਦੱਸ? ਇੱਥੋਂ ਤੱਕ ਤੇ ਤੂੰ ਚੱਲੀ ਆ ਤੇ ਉੱਥੇ ਤੇਰਾ ਕਾਹਦਾ ਕਿਰਾਇਆ ਲੱਗ ਜਾਣਾ? ਵੱਧ ਤੋਂ ਵੱਧ 50 ਰੁਪਏ ਲੱਗ ਜਾਣਗੇ।
ਉਹ ਨਹੀਂ ਦੇਣੇ ਮਾਤਾ, ਨਾ ਦੇ, 700 ਹੀ ਦੇ ਤੂੰ।
ਚੱਲ ਕੋਈ ਨਹੀਂ, ਉਹ 50 ਕਿਰਾਇਆ ਦੇ ਦਿੰਨੀ ਆ। ਅੱਛਾ ਮੇਰੀ ਗੱਲ ਸੁਣ, ਐਡੀ ਲਿਪਸਟਿਕ ਲੁਪਸਟਿਕ ਲਾ ਕੇ ਤਿਆਰ ਹੋਣ ਦੀ ਕੀ ਲੋੜ ਆ? ਫਾਊਂਡੇਸ਼ਨ ਕਿਲੋ ਕੁ ਤੂੰ ਮਲਿਆ ਵਾ ਤੇ ਤੂੰ ਕੰਮ ਵਾਲੀ ਦੇ ਘਰ ਚੱਲੀ ਆ ਏਦਾਂ ਬਣ ਬੱਤਰ ਕੇ।
ਲੈ।
ਉੱਥੇ ਉਹਦੀ ਵਿਚਾਰੀ ਦੀ ਕੁੜੀ ਬਿਮਾਰ ਪਈ ਆ ਤੇ ਤੂੰ ਐਡਾ ਮੇਕਅਪ ਕਰਕੇ ਕਾਹਤੋਂ ਚੱਲੀ ਆ ਉੱਥੇ?
ਫਿਰ ਵੀ ਕਿਸੇ ਘਰ ਜਾਣਾ, ਮਾਲਕ ਹੈਗੀ ਆ, ਉਹਦੀ ਮਾਲਕਣ ਹੀ ਆ, ਤੇ ਟੋਰ ਕੱਢ ਕੇ ਜਾਵਾਂਗੀ, ਜਿਵੇਂ ਪਹਿਲੇ ਕੱਢ ਕੇ ਜਾਂਦੀ ਉਵੇਂ ਹੀ ਕੱਢ ਕੇ ਜਾਵਾਂਗੀ। ਅਗਲੇ ਨੂੰ ਥੋੜ੍ਹੀ ਹਾਲਾਤਾਂ ਦਾ ਮੇਰੇ ਪਤਾ, ਕਹਿੰਦੀ ਤੇ ਪਈ ਆ, ਉਹਨੂੰ ਕੀ ਪਤਾ ਹੁਣ ਸਾਡੇ ਹਾਲਾਤ ਕਿਹੋ ਜਿਹੇ ਐ, ਗਰੀਬ ਹੋ ਗਏ ਆਪਾਂ।
ਚੱਲੀ ਉਹਦੇ ਘਰ ਹੀ ਆ ਨਾ? ਆ ਕਿੱਥੇ ਗਿਆ ਉਹਦਾ ਘਰ, ਮੈਨੂੰ ਮਾੜਾ ਜਿਹਾ ਦੱਸੀ ਜਰਾ।
ਦੱਸ ਦੇਣੀ ਹਾਂ, ਉਹ ਚੌਂਕ 'ਚ ਪਿਛਲੇ, ਉਹ ਤੋਂ ਅਗਲਾ ਜਿਹੜਾ ਮੋੜ ਆਉਂਦਾ ਹੈ।
ਆਹੋ।
ਆਹੋ।
ਪਤਾ ਮੈਨੂੰ ਅਗਲੇ ਮੋੜ ਦਾ।
ਉੱਥੇ ਨੀਲਾ ਗੇਟ ਹੈਗਾ ਨਾ?
ਆਹੋ।
ਉਸ ਦੇ ਨਾਲ ਦੀ ਗਲੀ।
ਨਹੀਂ, ਨੀਲੇ ਗੇਟ ਤੇ ਉੱਥੇ 50 ਲੱਗੇ ਆ, ਇੱਕ ਗੇਟ ਲੱਗਾ ਨੀਲਾ ਜਿਹੜਾ ਮੈਂ
ਤੁਹਾਨੂੰ ਕਿਵੇਂ ਪਤਾ ਲੱਗਣਾ? ਉਹੀ ਤਾਂ ਦੱਸਦੀ ਵੀ ਤੁਹਾਨੂੰ ਕਿਵੇਂ ਪਤਾ, ਹੁਣ ਮੈਨੂੰ ਗਲੀ ਦਾ ਨਾਂ ਥੋੜੀ ਨਾ ਪਤਾ ਹੈ।
ਇਹ ਭਲਾ ਕਿੱਦਾਂ ਦਾ ਐਡਰੈਸ ਹੋਇਆ ਗੁਰਪ੍ਰੀਤ?
ਯਾਰ, ਮੈਨੂੰ ਗਲੀ ਦਾ ਨਹੀਂ ਨਾ ਪਤਾ, ਹੁਣ ਮੈਂ ਕੀ ਕਰਾਂ? ਮੈਨੂੰ ਗਲੀ ਦਾ ਨਹੀਂ ਪਤਾ ਹੈ, ਛੋਟੇ ਮੋਟੇ ਲੋਕਾਂ ਦੀ ਗਲੀਆਂ ਦਾ ਮੈਨੂੰ ਕੀ ਪਤਾ ਹੋਵੇ? ਮੈਂ ਤੇ ਆਹੀ ਨਿਸ਼ਾਨੀ ਲਾਈ ਹੈ ਨੀਲੇ ਗੇਟ ਦੀ।
ਚੱਲ ਕੋਈ ਨਹੀਂ, ਕੱਲੀ ਚੱਲੀ ਆ? ਏਦਾਂ ਕਰ ਹਾਂ, ਤੂੰ 5 ਮਿੰਟ ਰੁਕ, ਮੈਂ ਬਸ 2 ਮਿੰਟ ਸੂਟ ਸਾਟ ਪਾ ਕੇ ਆਈ ਤੇ ਮੈਂ ਵੀ ਤੇਰੇ ਨਾਲ ਚੱਲਦੀ ਆ, ਆਪਾਂ ਇਕੱਠੇ ਜਾਂਦੇ।
ਚਲੋ ਠੀਕ ਹੈ।
ਪਤਾ ਕੀ ਗੱਲ ਹੈ?
ਜਾਓ, ਜਾਓ। ਹਾਂ, ਸਹੀ ਗੱਲ ਹੈ, ਇਹ ਸਲਾਹ ਤੁਹਾਡੀ ਬਹੁਤ ਵਧੀਆ। ਜਾਓ।
ਗੱਲ ਪਤਾ ਕੀ ਹੈ ਗੁਰਪ੍ਰੀਤ, ਜੇ ਜ਼ਿਆਦਾ ਬਿਮਾਰ ਹੋਊਗੀ ਨਾ ਕੁੜੀ ਤੇ ਮੈਂ ਹੋਰ 1000 ਰੁਪਈਆ ਦੇ ਆਊਂਗੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਕੋਈ ਗੱਲ ਨਹੀਂ।
ਇਹ ਨਹੀਂ ਆ ਵੀ ਉਹ ਠੀਕ ਨਹੀਂ ਆ ਤੇ ਮੈਂ ਕੁੜੀ ਨੂੰ ਦੇਣਾ ਕੁਝ ਨਹੀਂ ਆ, ਬਸ ਇਹ ਵੀ ਸਹੀ ਥਾਂ ਪਹੁੰਚ ਜੇ।
ਅੱਜ ਮੈਨੂੰ ਪਤਾ ਤੁਹਾਡਾ ਮਨ ਬਹੁਤ ਸਾਫ਼ ਹੈ, ਤੁਸੀਂ ਤਿਆਰ ਹੋਵੋ।
ਪਾਵਾਂ ਜੁੱਤੀ?
ਹਾਂ, ਹਾਂ, ਪਾਓ ਜੁੱਤੀ, ਸੂਟ ਬਦਲ ਲਓ, ਮੈਂ ਤੇ ਕਹਿੰਦੀ ਹਾਂ। ਹਾਂ, ਤੇਰੇ ਨਾਲ ਤੈਨੂੰ ਲੈ ਕੇ ਜਾਂਦੀ ਮੈਂ ਚੰਗੀ ਤਰ੍ਹਾਂ। ਹਾਂ, ਤੂੰ ਤਿਆਰ ਹੋ, ਮੈਂ ਨਿਕਲਦੀ ਬਣਦੀ ਆ। ਮੇਰੇ ਪੈਸੇ ਤੇ ਰੱਖ ਹੀ ਗਈ ਆ। ਆਈ ਵੱਡੀ ਚਾਦਰ।
ਗੁਰਪ੍ਰੀਤ ਆਈ ਹੈ, ਇਹ ਕਿੱਥੇ ਚਲ ਗਈ ਹੁਣ? ਹਾਂ, ਵੇਖ ਲਾ, ਭੱਜ ਗਈ ਆ। ਪੱਕੀ ਗੱਲ ਆ ਵੀ ਇਹਨੇ ਕਿਸੇ ਕੋ ਨਹੀਂ ਜਾਣਾ ਹੈਗਾ, ਕਿਸੇ ਕੰਮ ਵਾਲੀ ਨੂੰ ਪੈਸੇ ਪੂਸੇ ਨਹੀਂ ਦੇਣੇ ਤੇ ਕਿਸੇ ਦੀ ਕੁੜੀ ਬਿਮਾਰ ਨਹੀਂ ਹੈਗੀ। ਇਹਨੇ ਜਾਣਾ ਕਿਤੇ ਹੋਰ ਹੀ ਆ। ਆ ਕਿਲੋ ਕੁ ਸੁਰਖੀ ਮਲ ਗਈ ਆ ਤੇ ਕਿਲੋ ਕੁ ਪਾਊਡਰ ਫਾਊਂਡੇਸ਼ਨ ਮਲ ਗਈ ਆ। ਇਹ ਪੱਕਾ ਕਿਤੇ ਹੋਰ ਗਈ ਆ ਤੇ 700 ਰੁਪਈਆ ਮੇਰਾ ਠੱਗ ਕੇ ਲੈ ਗਈ ਆ। ਪਤਾ ਨਹੀਂ, ਅੱਜ ਤੇ ਮੈਂ ਉੱਤੇ ਹੀ ਚਲ ਗਈ ਆ। ਮੰਮੀ ਕੋ ਕੀ ਪਤਾ ਹੌਲੀ ਹੌਲੀ ਇਹ ਕਿੰਨੇ ਪੈਸੇ ਹੋਰ ਠੱਗਦੀ ਆ। ਮੰਮੀ ਵਿਚਾਰੀ ਨੇ ਕਿਹੜਾ ਦੱਸਣਾ ਵਾ, ਆਖਿਰ ਧੀ ਤੇ ਹੈਗੀ ਆ, ਧੀ ਦੀ ਗੱਲ ਕਿੱਥੇ ਕਰੂਗੀ? ਅੱਜ ਤੇ ਮੈਂ ਉੱਤੇ ਹੀ ਚਲ ਗਈ ਤੇ ਮੰਮੀ ਨੇ ਦੱਸਤਾ ਵਾ। ਇਹਦਾ ਕੁਝ ਕਰਨਾ ਹੀ ਪਊਗਾ ਮੈਨੂੰ। ਇਹ ਮੇਰਾ ਬਹੁਤ ਘਰ ਖਰਾਬ ਕਰਨ ਡਈ ਹੈ। ਉਧਰ ਦੂਜੇ ਪਾਸੇ ਰਣਜੀਤ ਨੂੰ ਏਸੀ ਦਾ ਪੰਪ ਦੇ ਦਿੱਤਾ ਵਾ ਕਿ ਆਖੇ ਏਸੀ ਲਵਾ ਕੇ ਦੇ। ਹਜੇ ਉਹਦਾ ਕੋਈ ਪਤਾ ਨਹੀਂ ਬੰਦੇ ਦਾ, ਉਹਨੇ ਕੀ ਕਰਨਾ ਤੇ ਕੀ ਨਹੀਂ। ਕਿਤੇ ਉਹ ਨਾ ਹੋਵੇ ਮੇਰੇ ਹੀ ਉਲਟ ਕਰਕੇ ਰੱਖ ਦੇ ਮੇਰੇ ਪਰਿਵਾਰ ਨੂੰ। ਕੀ ਕਰਾਂ ਇਹਨਾਂ ਦਾ? ਐਦਾਂ ਇਹਨਾਂ ਨੂੰ ਘਰੋਂ ਵੀ ਨਹੀਂ ਕੱਢ ਸਕਦੀ, ਕੁਝ ਤੇ ਸੋਚਣਾ ਪਊਗਾ ਇਹਨਾਂ ਦਾ। ਇਹ 700 ਰੁਪਈਆ ਮਾਂਜ ਕੇ ਤੇ ਗਾਂਹ ਗਈ ਆ। ਜੇ ਭਲਾ ਸੱਚੀ ਹੁੰਦੀ ਤੇ ਮੈਨੂੰ ਕਿਉਂ ਨਾ ਨਾਲ ਲੈ ਕੇ ਜਾਂਦੀ? ਮੈਨੂੰ ਖੜਿਆ ਹੀ ਨਹੀਂ ਉਹਨੇ।
ਸ਼ੰਮੀ।
ਹਾਂਜੀ ਮੰਮੀ ਜੀ।
ਸ਼ੰਮੀ, ਵੇਖ ਪੁੱਤ, ਕਿਹਦਾ ਫੋਨ ਆਉਣ ਡਿਆ, ਵੇਖ ਆਣ ਕੇ। ਫੋਨ ਵੇਖ ਲੈ ਪਹਿਲਾਂ, ਫੇਰ ਕਰ ਲਈ ਕੰਮ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਈ? ਬਸ ਵਧੀਆ ਵਧੀਆ, ਤੂੰ ਸੁਣਾ?
ਅੱਛਾ, ਕੌਣ? ਕਿੱਟੀ ਤੇ? ਅੱਛਾ, ਗੁਰਪ੍ਰੀਤ ਗਈ ਸੀ? ਤੈਨੂੰ ਕਿੱਦਾਂ ਪਤਾ? ਅੱਛਾ, ਤੂੰ ਵੀ ਖੇਡਣ ਗਈ ਸੀ। ਠੀਕ ਹੈ, ਠੀਕ ਹੈ। ਹਾਂ। ਅੱਛਾ, ਠੀਕ ਹੈ। ਆਹੋ। ਨਹੀਂ ਨਹੀਂ, ਦਿਨ ਕਿੱਥੋਂ ਚੰਗੇ ਆ ਗਏ ਅਜੇ ਉਹਨਾਂ ਤੇ, ਦਿਨ ਤੇ ਉਹੋ ਜਿਹੇ ਹੀ ਆ। ਅੱਛਾ, ਪੈਸੇ ਵੀ ਦਿੱਤੇ ਸੀ? ਆਹੋ, ਤੇ ਜਦੋਂ ਚੱਲ ਹੀ ਗਏ ਤੇ ਫਿਰ ਖੇਡਣੀ ਸੀ। ਠੀਕ ਆ। ਚੱਲ ਕੋਈ ਗੱਲ ਨਹੀਂ, ਤੂੰ ਹੋਰ ਸੁਣਾ, ਬਾਲ ਬੱਚੇ ਕਿੱਦਾਂ? ਭਾਜੀ ਠੀਕ ਨੇ? ਨਹੀਂ, ਕਿੱਥੇ ਭੈਣ, ਸਾਡੇ ਘਰੇ ਰਹਿਣ ਡੇ ਨੇ ਹੁਣ। ਅਸੀਂ ਕਿੱਥੇ ਕੱਢਣਾ ਵਾ, ਅਸੀਂ ਤੇ ਪਨਾਹ ਦੇਣੀ ਸੀ ਨਾ। ਏਦਾਂ ਹੀ ਆ ਬਸ। ਨਹੀਂ, ਸਾਡਾ ਤੇ ਹੁਣ ਸਰਕਲ ਠੀਕ ਆ। ਹਾਂ ਹਾਂ, ਤੇਰੇ ਭਾਜੀ ਦਾ ਕੰਮ ਕਾਰ ਚੱਲਣ ਲੱਗ ਪਿਆ। ਬੜੀ ਕਿਰਪਾ ਰੱਬ ਦੀ ਹੁਣ। ਆਪੇ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਣਾ ਵਾ। ਇੱਕਦਮ ਤੇ ਕੁਝ ਵੀ ਨਹੀਂ ਨਾ ਠੀਕ ਹੁੰਦਾ। ਹਾਂ ਹਾਂ, ਠੀਕ ਆ। ਆ ਜੀਂ, ਆ ਜੀਂ ਤੂੰ ਜਦੋਂ ਤੇਰਾ ਜੀ ਕਰੂਗਾ। ਚੰਗਾ ਚੰਗਾ, ਠੀਕ ਹੈ। ਚੱਲ, ਮੈਂ ਆਈ ਤੇ ਮੈਂ ਆ ਜੂੰਗੀ। ਚੱਲ ਠੀਕ, ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਓਕੇ। ਆ ਵੇਖ ਲਓ ਮੰਮੀ ਇਹਦੇ ਕੰਮ।
ਕਿਹਦਾ ਫੋਨ ਸੀ ਪੁੱਤ?
ਸਹੇਲੀ ਆ ਮੇਰੀ।
ਆਹੋ।
ਤੇ ਉਹ ਆਖਣ ਡਈ ਆ ਵੀ ਕੱਲ ਮੈਂ ਕਿੱਟੀ ਖੇਡਣ ਗਈ ਸੀ।
ਅੱਛਾ।
ਤੇ ਆਂਦੀ ਉੱਥੇ ਤੇਰੀ ਨਨਾਣ ਵੀ ਆਈ ਸੀ, ਗੁਰਪ੍ਰੀਤ।
ਨਨਾਣ ਗਈ ਉੱਥੇ?
ਆਹੋ।
ਤੇ ਉਹ ਕਿੱਟੀ ਕੀ ਲੈਣ ਚਲ ਗਈ ਆ?
ਇੱਥੇ ਤੁਹਾਡੇ ਕੋਲ 700 ਰੁਪਈਆ ਨਹੀਂ ਮੰਗਣ ਡਈ ਕੱਲ ਰਸੋਈ 'ਚ?
ਆ ਮੰਗਦੀ।
ਜਦੋਂ ਮੈਂ ਉੱਤੇ ਹੀ ਚਲ ਗਈ ਸੀ ਵੀ 700 ਰੁਪਈਆ ਕੀ ਕਰਨਾ ਵਾ, ਤੇ ਇਹਨੇ ਕੀ ਬਹਾਨਾ ਲਾਇਆ ਸੀ? ਆਂਦੀ ਸੀ ਵੀ ਕੰਮ ਵਾਲੀ ਦੀ ਕੁੜੀ ਨਹੀਂ ਠੀਕ ਹੈਗੀ ਤੇ ਉਹ ਬਿਮਾਰ ਬੜੀ ਆ ਤੇ ਮੈਂ ਉਹਨਾਂ ਦੀ ਹੈਲਪ ਕਰਨੀ ਆ ਤੇ ਮੈਂ ਨਹੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤੇ ਆਹ ਦਿਨ ਆ ਗਏ ਆ।
ਅੱਛਾ, ਹੈ ਕਿੱਡੀ ਮਿੱਠੀ ਛੁਰੀ ਆ।
ਤੇ ਉਹ 700 ਰੁਪਈਆ ਤੁਹਾਡੇ ਕੋਲ ਲੈ ਕੇ ਤੇ ਜਦੋਂ ਮੈਂ ਕਿਹਾ ਸੀ ਮੈਂ ਦੇ ਦਿੰਨੀ, ਕੋਈ ਨਹੀਂ।
ਆਹੋ, ਆਹੋ।
ਤੇ ਕਿੱਟੀ ਖੇਡਣ ਗਈ ਜੇ। ਤੇ ਮੈਂ ਪਤਾ ਮੰਮੀ ਮਗਰੋਂ ਕੀ ਸੋਚਣ ਡਈ ਸੀ? ਮੈਂ ਕਿਹਾ ਕਿੰਨੀ ਚੰਗੀ ਹੋ ਗਈ ਆ ਹੁਣ, ਵੀ ਇਹਦਾ ਦਿਲ ਮੈਂ ਕਿਹਾ ਹੁਣ ਪਿਘਲ ਗਿਆ ਵਾ, ਪਹਿਲੇ ਵਾਲੀ ਨਹੀਂ ਰਹੀ। ਮੈਂ ਕਿਹਾ ਗਰੀਬਾਂ ਦੀ ਹੈਲਪ ਕਰਨ ਡਈ ਆ। ਤੇ ਮੈਂ ਇਹਨੂੰ ਸਗੋਂ ਕਹਿਣਾ ਸੀ ਵੀ ਗੁਰਪ੍ਰੀਤ, ਜੇ ਹੋਰ ਪੈਸਿਆਂ ਦੀ ਲੋੜ ਆ ਨਾ ਤੇ ਦੱਸ, ਜੇ ਉਹਨੇ ਦਵਾਈ ਬੂਟੀ ਲਿਆਉਣੀ ਆ ਤੇ ਹੋਰ ਪੈਸੇ ਲੈ ਲਾ, ਆਪਣੇ ਭਾਜੀ ਕੋਲ ਮੰਗ ਲਾ ਭਾਵੇਂ। ਤੇ ਆਹ ਵੇਖ ਲਓ ਇਹਦੀਆਂ ਕਰਤੂਤਾਂ, ਇਹ ਉਹ 700 ਰੁਪਈਆ ਕਿੱਟੀ ਖੇਡਣ ਗਈ ਸੀ ਜੇ।
ਦੱਸ ਇਹਨੂੰ ਕਿੱਧਰ ਕਿੱਟੀ ਦੀ ਅੱਗ ਲੱਗ ਗਈ ਆ। ਇਹ ਨਹੀਂ ਭੈਣਾ ਸੁਧਰ ਸਕਦੀ। ਚੱਲ ਇਹਨਾਂ ਗੱਲ ਤੇਰੀ ਸਹੇਲੀ ਨੇ ਦੱਸਤਾ, ਭਲਕੇ ਹੋਰ ਮੰਗਦੀ ਵੀ ਮੈਂ ਹੋਰ ਦੇਣੇ ਆ, ਇਹ ਗੱਲੋਂ ਤੇ ਬਚ ਗਏ। ਮੇਰੀ ਸੁਣ ਗੱਲ ਵੀ ਨਾ ਤੇ ਕਿਤੇ ਤੇਰਾ ਸੌਦੇ ਪੱਤੇ ਵਾਲਿਆਂ ਦੇ ਦੇਣੇ ਨਹੀਂ, ਜੀ ਜੀ ਦੇ ਨਾ ਪੈਸੇ ਦੇਣੇ, ਭੁੱਖੇ ਆ ਮਰਨ ਡਏ ਆ। ਛੱਤ ਉੱਤੇ ਹੈ ਨਹੀਂ ਇਹਨਾਂ ਦੇ ਸਿਰ ਤੇ, ਇਹਨੂੰ ਕਿੱਟੀਆਂ ਦੀ ਕੀ ਅੱਗ ਲੱਗੀ ਆ? ਮੈਂ ਤੇ ਆਨੀ ਆ ਇਹ ਕੁੜੀ ਦਾ ਬਣੂਗੀ, ਇਹਨੂੰ ਨਾ ਭਾਵੇਂ ਵੱਢ ਕੇ ਨਿੱਕੀ ਨਿੱਕੀ ਕਰ ਦੋ, ਇਹ ਸੁਧਰ ਜੂ ਕੁੜੀ ਤੇ ਆਖੀ। ਇਹਦੇ ਲੱਛਣ ਉਹ ਦੇ ਉਹ ਰਹਿਣੇ ਆ। ਵੇਖ ਕਿੱਡੀ ਖੇਡ ਖੇਡ ਕੇ ਗਈ ਆ। ਮੈਂ ਕੋਲ ਮਹਾਂ 700 ਰੁਪਈਆ ਮੈਂ ਰੱਖਿਆ ਹੀ ਵੀ ਚੱਲ ਕਿਤੇ ਦਵਾਈ ਬੂਟੀ ਲਿਆਉਂਗੀ, ਤੇ ਉਹ ਵੀ ਮੇਰੇ ਕੋਲ ਲੈ ਗਈ। ਦੱਸ ਹੁਣ ਇਹ ਤੇ ਆਪਾਂ ਨੂੰ ਚਿੰਬੜ ਕੇ ਸਰੇ ਸੌ। ਮੈਂ ਤੁਹਾਨੂੰ ਆਨੀ ਹਾਂ, ਇਹਨਾਂ ਨੂੰ ਨਾ ਰੱਖੋ, ਇਹ ਤੁਹਾਨੂੰ ਚਿੱਚੜ ਵਾਂਗੂ ਚਿੰਬੜ ਕੇ ਨਾ ਗਲੋਂ ਲੱਥਣ ਤੇ ਨਾ ਹੋਰ।
ਮੰਮੀ, ਮੈਨੂੰ ਤੇ ਆਪ ਨਹੀਂ ਇਹਦੀ ਸਮਝ ਲੱਗਣ ਡਈ। ਕਦੀ ਉਹਨਾਂ ਨੂੰ ਚੁੱਕਣਾ ਦੇ ਦਿੰਦੀ ਆ ਕਿ ਏਸੀ ਲਵਾਓ ਕਮਰੇ 'ਚ। ਤੁਹਾਨੂੰ ਪਤਾ ਰਾਤੀ ਮੇਰੀ ਫੇਰ ਰਣਜੀਤ ਨਾਲ ਬੜੀ ਲੜਾਈ ਹੋ ਗਈ ਤੇ ਉਹ ਪਤਾ ਕੀ ਕਹਿਣ ਡਏ ਆ? ਕਹਿੰਦੇ ਮੈਂ ਏਸੀ ਲੈ ਕੇ ਆਉਣਾ ਹੀ ਤੇ ਉਹਨਾਂ ਦੇ ਕਮਰੇ 'ਚ ਲਵਾਉਣਾ ਹੀ, ਤੇਰੇ ਕੋਲ ਜੋ ਹੋਊਗਾ ਨਾ ਤੂੰ ਕਰ ਲਈ। ਤੇ ਵੇਖ ਲਓ, 700 ਰੁਪਈਆ ਲੈ ਕੇ ਤੇ ਉੱਥੇ ਕਿੱਟੀ ਖੇਡਣ ਗਈ ਆ। ਨਹੀਂ ਇਹਦੀ ਜਾਨ ਔਖੀ ਸੀ? ਖਾਣ ਨੂੰ ਤੁਹਾਡੇ ਕੋਲ ਰੋਟੀ ਨਹੀਂ ਤੇ ਕਿੱਟੀਆਂ ਦੀ ਤੁਹਾਨੂੰ ਅੱਗ ਲੱਗੀ ਆ, ਹੈਂ? ਤੇ ਜੇ ਤੂੰ ਨਾ ਕਿੱਟੀ ਖੇਡੇਂਗੀ ਤੇ ਤੇਰੀ ਉੱਥੇ ਜਾਨ ਔਖੀ ਹੋ ਚੱਲੀ ਆ? ਘਰ ਵਾਲਾ ਤੇਰਾ ਉੱਥੇ ਦਿਹਾੜੀ ਡੱਪਾ ਕਰਦਾ ਫਿਰਨ ਡਿਆ ਵਾ। ਕਿੰਨੀ ਕੁ ਤਨਖਾਹ ਭਾਜੀ ਦੀ ਹੈ? 7-8 ਹਜ਼ਾਰ ਸਾਰੀ ਤਨਖਾਹ ਵਾ, ਤੇ ਐਡੀ ਕਿਹੜੀ ਜਨਾਨੀ ਔਖੀ ਭਲਾ ਕਿੱਟੀਆਂ ਖੇਡਣ ਖੁਣੋਂ? ਤੇ ਫਿਰ ਮੰਮੀ ਇੱਥੇ ਝੂਠ ਬੋਲ ਕੇ ਤੇ ਪੈਸੇ ਲੈ ਕੇ ਗਈ ਆ, ਤੁਸੀਂ ਇਹਦਾ ਹਿਸਾਬ ਵੇਖੋ।
ਚੰਗਾ, ਤੂੰ ਰਣਜੀਤ ਨੂੰ ਦੱਸੀ ਕਰਤੂਤ ਸਾਰੀ, ਸਗੋਂ ਦੱਸੀ ਵੀ ਅੱਜ ਕਿੱਟੀ ਖੇਡਣ ਗਈ, ਇਹਨੂੰ ਲਿਆ ਕੇ ਏਸੀ ਦੇ, ਇਹਨੂੰ ਲਾ, ਮੁੜ ਕੇ ਬਿੱਲ ਭਰੀ। ਬਿੱਲ ਕਿਹਨੇ ਦੇਣਾ? ਇਹਨੇ ਦੇਣਾ ਜਿਹਨੇ ਕਿੱਟੀਆਂ ਖੇਡਣੀਆਂ।
ਅੱਜ ਕੱਲ ਨਾ ਮੰਮੀ, ਰਣਜੀਤ ਦੀਆਂ ਅੱਖਾਂ ਤੇ ਨੇ ਪਰਦਾ ਪਾਤਾ ਵਾ। ਉਹਨਾਂ ਨਾਲ ਮੈਂ ਜਿਹੜੀ ਵੀ ਗੱਲ ਕਰਦੀ ਆ ਨਾ, ਉਹ ਮੈਨੂੰ ਪਤਾ ਕੀ ਕਹਿੰਦੇ ਆ? ਉਹ ਤੂੰ ਟੱਕੀ ਰਹਿ, ਮੈਂ ਆਪੇ ਵੇਖ ਲੂੰਗਾ, ਮੇਰੇ ਭੈਣ ਜੀਜਾ ਵਾ, ਮੈਂ ਉਹਨਾਂ ਬਾਰੇ ਵੀ ਸੋਚਣਾ ਵਾ। ਜਨਾਨੀ ਜਨਾਨੀ ਦੀ ਦੁਸ਼ਮਣ ਹੁੰਦੀ ਆ, ਤੂੰ ਕੁਝ ਨਾ ਬੋਲ। ਹਾਂ, ਕੁਝ ਸੁਣਨ ਨੂੰ ਮਿਲਦਾ ਅੱਜ ਕੱਲ ਮੇਰੇ ਘਰ ਵਾਲੇ ਤੋਂ ਮੈਨੂੰ, ਤੇ ਕੀ ਕਰਾਂ ਮੈਂ?
ਤੇ ਭੈਣ ਜੀਜਾ ਤੇ ਦੁਸ਼ਮਣ ਹੀ ਬਣ ਗਏ ਆ, ਉਹ ਤੇ ਸਾਨੂੰ ਹੀ ਲੁੱਟ ਲੁੱਟ ਖਾਣ ਡਏ ਆ। ਆਪਣਾ ਘਰ ਬਾਹਰ ਨਹੀਂ, ਇੱਥੇ ਜੋ ਹੈਗਾ ਕੋ ਖਾਈ ਪੀ ਜਾਂਦੇ ਆ, ਕੋ ਕਿੱਟੀਆਂ ਤੇ ਡਾਈ ਜਾਂਦੇ। ਭੈਣਾ ਇਹਨਾਂ ਦਾ ਕੀ ਬਣੂਗਾ? ਮੈਂ ਤੇ ਇਹ ਗੱਲ ਆਨੀ ਆ ਕਿਤੇ ਆਪਾਂ ਨੂੰ ਵੀ ਨਾ ਜਾੜ ਕੇ ਸੁੱਟ ਦੇਣ। ਇਹਨਾਂ ਦਾ ਹੁਣ ਕੋ ਸੋਚੋ, ਇਹ ਤਰ੍ਹਾਂ ਨਹੀਂ ਗੱਲ ਬਣ। ਆ ਲੈਂਦੇ ਇਹਨੂੰ ਅੱਜ ਗੁਰਪ੍ਰੀਤ ਨੂੰ।
ਮੰਮੀ, ਇਹਨੂੰ ਸ਼ਰਮ ਹਯਾ ਹੀ ਹੈ ਨਹੀਂ ਆ ਵੀ ਚੱਲ ਮੈਂ ਉਹਨਾਂ ਦੇ ਘਰ ਰਹਿਣ ਡਈ ਆ ਤੇ ਮੈਂ ਆਪਣਾ ਗੁਜ਼ਾਰਾ ਕਰਾਂ, ਸਗੋਂ ਜੋ ਵੀ ਉਹਦੀ ਤਨਖਾਹ ਮਾੜੀ ਮੋਟੀ ਆਉਂਦੀ ਉਹ 'ਚੋਂ ਪੈਸੇ ਬਚਾ ਬਚਾ ਕੇ ਤੇ ਮੈਂ ਲੋਕਾਂ ਦੇ ਥੋੜੇ ਥੋੜੇ ਕਰਕੇ ਪੈਸੇ ਲਾਵਾਂ। ਜੇ ਸਾਡੇ ਕੋ ਵੀ ਲੈਂਦੀ ਆ ਥੋੜੇ ਬਹੁਤੇ ਤੇ ਲੋਕਾਂ ਦੇ ਲਾਵੇ, ਹੈਂ? ਇਹਦੇ ਤੇ ਸ਼ਾਨ ਸ਼ੌਕਤ ਮੰਮੀ ਉਹੋ ਹੀ ਰਹੇ ਜਿਹੜੇ ਪੁਰਾਣੇ ਸੀ, ਤੇ ਇਹ ਕਿੱਦਾਂ ਨਿਭੂਗੀ ਸਾਡੇ ਨਾਲ ਇਹਦੀ?
ਇਹਨੂੰ ਨਹੀਂ ਸ਼ਰਮ ਆਉਣੀ, ਇਹੋ ਜਿਹੀਆਂ ਜਨਾਨੀਆਂ ਨੂੰ ਨਹੀਂ ਆਉਂਦੀ। ਇਹ ਆਪਣੇ ਐਸ ਪ੍ਰਸਤੀਆਂ ਵੇਂਹਦੇ ਆ, ਨਾ ਆਪਣੇ ਬੱਚਿਆਂ ਤੇ ਸੋਚਣਾ, ਨਾ ਆਪਣਿਆਂ ਤੇ, ਨਾ ਘਰ ਵਾਸਤੇ। ਇਹ ਹੀ ਰੋਟੀ ਪਾਣੀ ਫਰੀ ਦਾ ਮਿਲਦਾ ਜਾਂਦਾ ਤੇ ਕਿੱਟੀਆਂ ਤੇ ਪੈਸੇ ਮਾਂ ਕੋ ਮੰਗ ਕੇ ਲੈ ਗਈ ਤੇ ਚੱਲ ਮੇਰੇ ਭਾਈ ਉਹ ਤੇ ਵਧੀਆ ਦੀ ਵਧੀਆ ਰਹੀ ਤੇ ਅਸੀਂ ਸੜ ਸੜ ਮਰਨ ਡਏ ਘਰ।
ਹੁਣ ਵੇਖ ਲਓ, ਨਾ ਆਇਆ ਮੈਨੂੰ ਫੋਨ ਆਵੇ ਤੇ ਮੈਨੂੰ ਤੇ ਨਹੀਂ ਨਾ ਪਤਾ। ਮੈਂ ਤੇ ਇਹਨੂੰ ਹੋਰ ਪੁੱਛ ਲੈਣਾ ਸੀ ਵੀ ਜੇ ਹੋਰ ਪੈਸੇ ਲੈਣੇ ਆ ਨਾ ਤੇ ਆਪਣੇ ਭਾਜੀ ਕੋਲ ਲੈ ਲਈ ਜੇ ਉਹਦੀ ਕੁੜੀ ਨਹੀਂ ਠੀਕ ਤੇ। ਵੇਖ ਲਓ, ਰੱਬ ਤੋਂ ਵੀ ਨਹੀਂ ਡਰਦੀ ਤੁਹਾਡੀ ਕੁੜੀ ਮੰਮੀ।
ਤੇ ਮੈਂ ਤੇ ਅੱਗੇ ਤੁਹਾਨੂੰ ਆਨੀ ਆ, ਤੁਸੀਂ ਮੇਰੀ ਕਿਹੜੀ ਮੰਨਦੇ ਜੇ? ਕੁੜੀ ਨਹੀਂ ਚੰਗੀ, ਨਹੀਂ ਇਹਨੇ ਸੁਧਰਨਾ ਨਾ ਉਹ ਮੁੰਡੇ ਨਹੀਂ। ਇਹਨਾਂ ਨੇ ਆਪਾਂ ਨੂੰ ਲੁੱਟ ਲੁੱਟ ਖਾਣਾ ਇੱਥੇ, ਵੇਖ ਲਈ। ਇਹਨਾਂ ਨਾ ਗੁੱਝਾ ਗੁੱਝਾ ਆਪਾਂ ਨੂੰ ਨਾ ਥੁੱਕ ਲਾ ਕੇ ਕਹਤੇ ਆਖੀ।
ਮੰਮੀ, ਹੁਣ ਇਹਨਾਂ ਨੂੰ ਮੈਂ ਇੱਥੋਂ ਕੱਢਾਂ ਕਿੱਦਾਂ? ਤੁਹਾਡਾ ਮੁੰਡਾ ਤੇ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਉਹਨੂੰ ਤੇ ਪੂਰਾ ਜਾਲ 'ਚ ਫਸਾਈ ਜਾਣ ਡਈ ਆ ਭੈਣ, ਮੈਂ ਦੱਸੋ ਕੀ ਕਰਾਂ? ਉਹ ਤੇ ਮੈਂ ਪਤਾ ਨਹੀਂ ਉਹ ਮੈਨੂੰ ਮੇਰੇ ਨਾਲ ਕੂਣ ਹੀ ਕਿੱਦਾਂ ਲੱਗ ਪਏ ਨੇ ਹੁਣ ਅੱਜ ਕੱਲ। ਪਤਾ ਨਹੀਂ ਕਿਹੜੀ ਬੋਲੀ ਬੋਲਣ ਲੱਗ ਪਏ ਨੇ ਮੈਨੂੰ। ਜਿੱਦਾਂ ਨਾ ਬੰਦਾ ਭਰਿਆ ਪੀਤਾ ਨਹੀਂ ਹੁੰਦਾ ਤੇ ਬਰੂਦ ਕੱਢਦਾ, ਉਹ ਹਾਲ ਜੇ ਰਣਜੀਤ ਦਾ ਅੱਜ ਕੱਲ।
ਨੀ ਭੈਣਾ, ਇਹ ਤੇ ਮਿੱਠੀ ਛੁਰੀ ਆ। ਇਹਦੇ ਉਹ ਗੱਲ, ਇਹਨੂੰ ਤਾਂ ਫੁੱਲੀਆਂ ਪਾਉਣੀਆਂ ਆਉਂਦੀਆਂ, ਕਦੀ ਰਣਜੀਤ ਨੂੰ ਪਾਤੀਆਂ, ਕਦੀ ਮੈਨੂੰ ਪਾਤੀਆਂ, ਮਾਤਾ ਦੇ ਪੈਸੇ, ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ। ਭੈਣਾ, ਇਹਦਾ ਤਾਂ ਸੁਰਖੀ ਪਾਊਡਰ ਨਹੀਂ ਮਾਣ, ਵੇਖ ਕੀ ਬਣ ਕੇ ਨਿਕਲੀ। ਇਹਨੂੰ ਕੋਈ ਸ਼ਰਮ ਹੈਗੀ ਵੀ ਧਿਰ ਧਿਰ ਦੇ ਪੈਸੇ ਦੇਣੇ ਆ ਤੇ ਅਸੀਂ ਵੇਖ ਕੀ ਬਣੇ, ਸਾਡੇ ਘਰ ਤੇ ਕਿਤੇ ਰੋਟੀ ਖਾਣ ਨੂੰ ਘਰੋਂ ਬੇਘਰ ਹੋਏ ਆ। ਇਹ ਕੁੜੀ ਨੂੰ ਤਾਂ ਸ਼ਰਮ ਹੀ ਹੈ ਨਹੀਂ, ਇਹ ਤਾਂ ਸਗੋਂ ਅੱਗੇ ਨੂੰ ਵੱਧ ਗਈ ਆ।
ਮੰਮੀ, ਨਾਲੇ ਮੈਂ ਤੁਹਾਨੂੰ ਇੰਨੀ ਗੱਲ ਦੱਸਣੀ ਸੀ ਕਿ ਉਹਨਾਂ ਦਾ ਵੀ ਫੋਨ ਆਉਣ ਡਿਆ ਬਾਰ-ਬਾਰ, ਲੱਕੀ ਭਾਜੀ ਹੁਣਾਂ ਦਾ ਤੇ ਸੀਮਾ ਦੀਦੀ ਹੁਣਾਂ ਦਾ। ਉਦਣ ਮੇਰਾ ਨੰਬਰ ਲੈ ਕੇ ਗਏ ਸੀ ਤੇ ਕਹਿੰਦੇ ਅਸੀਂ ਥੋੜੇ ਦਿਨਾਂ ਨੂੰ ਫੋਨ ਕਰਾਂਗੇ ਤੇ ਰਣਜੀਤ ਭਾਜੀ ਨਾਲ ਸਾਡੀ ਗੱਲ ਕਰਾ ਦਿਓ। ਜੇ ਤੇ ਇਹ ਪੈਸੇ ਦੇਣ ਨੂੰ ਹਾਮੀ ਭਰਦੇ ਆ ਤੇ ਠੀਕ ਆ, ਜੇ ਨਹੀਂ ਭਰਦੇ ਤੇ ਕਹਿੰਦੇ ਅਸੀਂ ਫਿਰ ਪੁਲਿਸ ਲੈ ਕੇ ਆਵਾਂਗੇ। ਤੇ ਦੱਸੋ ਕੀ ਕਰੀਏ ਹੁਣ? ਤੇ ਇੱਥੇ ਤੇ ਸਾਡੀ ਮਿੱਟੀ ਪਲੀਤ ਹੋਈ ਪਈ ਮੰਮੀ ਇਹਨਾਂ ਕਰਕੇ। ਅਸੀਂ ਕਿੱਥੇ ਕਿੱਥੇ ਸਿਰ ਸੜਾਈਏ ਇਹਨਾਂ ਦਾ।
ਉਹ ਤਾਂ ਪੁੱਤ ਆਪਣੇ ਮੂੰਹ ਨੂੰ ਉਦਣ ਚੁੱਪ ਕੀਤੇ ਰਹਿ, ਨਹੀਂ ਤਾਂ ਭਾਵੇਂ ਫਿਰ ਜੁੰਡਿਆਂ ਤੋਂ ਇਹਨੂੰ ਫੜ ਲੈਂਦੀ। ਤੇ ਪੁੱਤ, ਬਾਕੀ ਰਹੀ ਗੱਲ ਪੈਸਿਆਂ ਦੀ, ਵੇਖ ਪੁੱਤ, ਲੱਕੀ ਉਹਦਾ ਦੋਸਤ ਹੈ ਰਣਜੀਤ ਦਾ। ਹੁਣ ਆਪਾਂ ਉਹਦੇ ਨਾਲ ਧੋਖਾ ਨਹੀਂ ਕਰ ਸਕਦੇ। ਆਪਣਾ ਇੰਨਾ ਮਿਲਣ ਵਰਤਨ, ਕਦੋਂ ਦੇ ਡਏ ਆਪਾਂ ਮਿਲਣ ਵਰਤਨ, ਹੁਣ ਨਿੱਕੀ ਜਿਹੀ ਗੱਲ ਤੋਂ ਆਪਾਂ ਹੁਣ ਕੀ ਕਰੀਏ? ਪੁੱਤ, ਮੈਂ ਇਹ ਗੱਲ ਆਨੀ ਆ ਵੀ ਵੇਖ, ਸਾਰਾ ਗਹਿਣਾ ਤੁਹਾਨੂੰ ਮੈਂ ਦੇਤਾ ਵੀ ਚੱਲ ਆਪਣਾ ਕਰਜ਼ਾ ਕੁਰਜ਼ਾ ਲੱਥ ਗਿਆ, ਆਪਣਾ ਟਾਈਮ ਪਾਸ ਹੋ ਗਿਆ। ਪੁੱਤ, ਮੈਂ ਤੇਰੇ ਕੋਲ ਅੱਜ ਗੱਲ ਕਰਨ ਲੱਗੀ ਆ ਵੀ ਮੇਰੇ ਕੋਲ ਨਾ ਤੇਰੇ ਸਹੁਰੇ ਦੀ, ਡੈਡੀ ਤੇਰੇ ਦੀ ਇੱਕ ਮੁੰਦਰੀ ਪਈ ਆ ਭਾਰੀ ਜੀ। ਉਹ ਤੇ ਪੁੱਤ ਮੈਂ ਰੱਖੀ।
ਡੈਡੀ ਦੀ ਮੁੰਦਰੀ?
ਹਾਂ, ਉਹ ਪੁੱਤ ਮੈਂ ਸਾਰਿਆਂ ਤੋਂ ਲੁਕਾ ਕੇ ਰੱਖੀ ਵੀ ਚੱਲ ਇਹ ਨਿਸ਼ਾਨੀ ਆ।
ਸਹੀ ਗੱਲ ਹੈ ਮੰਮੀ, ਕਿੰਨੇ ਸਾਲ ਹੋ ਗਏ ਡੈਡੀ ਨੂੰ ਇਦਾਂ ਹੋਇਆਂ ਨੂੰ। ਚੱਲ ਵਧੀਆ ਕੀਤਾ ਤੁਸੀਂ ਉਹਨਾਂ ਦੀ ਮੁੰਦਰੀ ਤਾਂ ਸਾਂਭ ਕੇ ਰੱਖੀ ਆ ਨਾ, ਕੋਈ ਨਿਸ਼ਾਨੀ ਤੇ ਰੱਖੀ ਆ ਨਾ। ਚੰਗਾ ਹੋਇਆ ਮੰਮੀ, ਭਾਵੇਂ ਸਾਡੇ ਤੇ ਕਿੰਨੇ ਵੀ ਮਾੜੇ ਦਿਨ ਸੀ, ਤੁਸੀਂ ਉਹ ਛਾਪ ਨਹੀਂ ਕੱਢ ਕੇ ਦਿੱਤੀ। ਸ਼ੁਕਰ ਆ ਤੁਸੀਂ ਮੰਮੀ ਸਿਆਣਪ ਕੀਤੀ। ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ ਹੈਗਾ ਤੇ ਤੁਸੀਂ ਉਸ ਵੇਲੇ ਛਾਪ ਨਹੀਂ ਦਿੱਤੀ, ਵਧੀਆ ਕੀਤਾ ਤੁਸੀਂ ਸਗੋਂ। ਪਤਾ ਕੀ ਮੰਮੀ, ਉਹ ਤੇ ਹੁਣ ਹੈ ਨਹੀਂ ਆ। ਚੱਲ ਉਹਨਾਂ ਦੀ ਨਿਸ਼ਾਨੀ ਤੇ ਮੰਮੀ ਤੁਹਾਡੇ ਕੋਲ ਹੈਗੀ ਆ ਨਾ, ਜਦੋਂ ਤੁਸੀਂ ਵੇਂਹਦੇ ਹੋਵੋਗੇ ਤੁਹਾਨੂੰ ਡੈਡੀ ਦੀ ਯਾਦ ਤੇ ਆਉਂਦੀ ਹੋਊਗੀ ਨਾ ਮੰਮੀ। ਇੱਕ ਮਿੰਟ ਮੰਮੀ, ਆਈ ਮੈਂ।
ਠੀਕ ਹੈ।
ਮੈਂ ਗੈਸ ਤੇ ਕੁਝ ਰੱਖਿਆ ਸੀ।
ਠੀਕ ਹੈ। ਵੇਖ ਲਾ, ਇੱਕ ਗੁਰਪ੍ਰੀਤ ਹੀ ਤੇ ਇੱਕ ਵੇਖ ਮੇਰੀ ਨੂੰਹ, ਇਹ ਕਿੱਡੀ ਚੰਗੀ ਆ। ਇਹਨੂੰ ਮੈਂ ਦੱਸਿਆ ਵੀ ਆ ਵੀ ਤੇਰੇ ਡੈਡੀ ਦੀ ਮੁੰਦਰੀ ਪਈ ਆ। ਮੈਨੂੰ ਇੱਕ ਵਾਰਾਂ ਨਹੀਂ ਕੁੜੀ ਨੇ ਆਖਿਆ ਵੀ ਮੰਮੀ, ਜਦੋਂ ਸਾਡੇ ਤੇ ਮਾੜੇ ਦਿਨ ਆਏ, ਜਦੋਂ ਸਾਨੂੰ ਲੋੜ ਸੀ, ਉਦੋਂ ਤੇ ਕੱਢ ਕੇ ਦਿੱਤੀ ਨਾ, ਤੇ ਹੁਣ ਵੇਖ ਲਾ ਤੂੰ ਕਿੱਡੀ ਛੇਤੀ ਆਖਣ ਡਈ ਵੀ ਮੇਰੇ ਕੋਲ ਇੱਕ ਛਾਪ ਹੈਗੀ ਆ, ਮੈਂ ਰੱਖੀ ਆ। ਚਲੋ ਮਹਾਰਾਜ ਇਹੋ ਜਿਹੀ ਮੱਤ ਹਰ ਇੱਕ ਨੂੰ ਪਾਵੇ, ਮੇਰੀ ਕੁੜੀ ਵਰਗੀ ਤੇ ਕਿਸੇ ਨੂੰ ਪਾਵੇ ਹੀ ਨਾ। ਚੱਲ ਵੇਹਨੀ ਆ, ਮੈਂ ਹੀ ਉਹਦੇ ਕੋਲ ਚੱਲ ਜਾਣੀ, ਕੀ ਕਰਨ ਡਈ ਆ।
ਸ਼ੰਮੀ ਪੁੱਤ।
ਹਾਂਜੀ ਮੰਮੀ।
ਕਿਤਨਾ ਗਰਮੀ 'ਚ ਲੱਗੀ ਆ, ਕੀ ਹਾਲ ਵਾ ਵੇਖ ਤੇਰਾ, ਕਿਤੇ ਭਾਂਡਿਆਂ ਨਾਲ ਆ ਭਰੀ ਹੌਜੀ। ਨਹੀਂ, ਬੰਦਾ ਕਿਤੇ ਪੱਖਾ ਹੀ ਲਾ ਲੇ, ਆਪਣੀ ਜਾਨ ਨਾਲੋਂ ਕੀ ਚੰਗਾ। ਪੁੱਠੇ ਕੰਮ ਤੁਸੀਂ ਕਰਦੇ ਜੇ। ਰਣਜੀਤ ਏਸੀ ਉਹਨਾਂ ਲਵਾ ਕੇ ਦੇਣਾ, ਇੰਨਾ ਨਹੀਂ ਵੀ ਤੈਨੂੰ ਮੈਂ ਕਿਤੇ ਪੱਖਾ ਲਵਾ ਦਾਂ, ਸਾਨੂੰ ਰੋਟੀ ਪਕਾ ਕੇ ਦਿੰਦੀ, ਸਾਨੂੰ ਚਾਹ ਬਣਾ ਕੇ ਦਿੰਦੀ, ਭਾਂਡਾ ਛੰਨਾ ਮਾਂਜਦੀ ਆ। ਤੇਰੇ ਤੇ ਨਹੀਂ ਤਰਸ ਉਹਨੂੰ ਆਉਂਦਾ, ਬਸ ਉਹਨਾਂ 'ਚ ਹੀ ਵੜ ਗਿਆ, ਉਹਨਾਂ ਨੂੰ ਆਹ ਕਰ ਦੋ, ਉਹਨਾਂ ਨੂੰ ਏਸੀ ਲਵਾ ਦੋ। ਪਤਾ ਨਹੀਂ ਮੁੰਡੇ ਨੂੰ ਸਮਝ ਕਿੱਦਣ ਆਉਣੀ ਇਹਨੂੰ।
ਕੋਈ ਗੱਲ ਨਹੀਂ ਮੰਮੀ ਜੀ, ਅਜੇ ਸਾਡੀ ਇੰਨੀ ਕਪੈਸਿਟੀ ਨਹੀਂ ਆ ਮੰਮੀ ਕਿ ਅਸੀਂ ਥਾਈਂ ਥਾਈਂ ਪੱਖੇ ਲਾਉਂਦੇ ਫਿਰੀਏ।
ਚੱਲ
ਰਹੀ ਗੱਲ ਇਹਨਾਂ ਦੇ ਏਸੀ ਦੀ, ਮੈਂ ਇਹਨਾਂ ਨੂੰ ਸਾਫ਼ ਮਨਾ ਕੀਤਾ ਵੀ ਏਸੀ ਨਹੀਂ ਲਵਾ ਕੇ ਦੇਣਾ। ਜੇ ਉਹਦੇ ਬਾਵਜੂਦ ਵੀ ਏਸੀ ਲਵਾ ਕੇ ਦੇਣਗੇ ਨਾ, ਤਾਂ ਮੈਂ ਇਹਨਾਂ ਨੂੰ ਕਵਾਉਣਾ ਹੀ ਨਹੀਂਗਾ ਹੁਣ। ਪਰ ਰਾਤੀ ਇਹਨਾਂ ਨੇ ਇਸੇ ਗੱਲੋਂ ਹੀ ਮੇਰੇ ਨਾਲ ਲੜਾਈ ਕੀਤੀ ਵੀ ਮੈਂ ਏਸੀ ਕੱਲ ਲੈ ਕੇ ਆਉਣਾ ਤੇ ਲੈ ਕੇ ਆਉਣਾ ਵਾ ਪਰਸੋਂ। ਆਂਦੇ 2-4 ਦਿਨ ਦੇ ਮੈਨੂੰ, ਮੈਂ ਏਸੀ ਲਾਉਣਾ ਉਹਨਾਂ ਦੇ ਕਮਰੇ 'ਚ।
ਪੁੱਤ, ਪੱਖਾ ਵੀ ਤੇ ਜ਼ਰੂਰੀ ਆ ਨਾ, ਜਿੱਥੇ ਆਪਾਂ ਰਸੋਈ 'ਚ ਕੰਮ ਕਰਦੇ ਆ ਦਿਨੇ ਰਾਤ, ਉੱਥੇ ਆਪਾਂ ਦੁਪਹਿਰੇ ਵੜਨਾ, ਸਵੇਰੇ ਵੜਨਾ, ਰਾਤ ਨੂੰ ਵੜਨਾ। ਚੱਲ ਕੋਈ ਨਹੀਂ, ਛੱਡ ਤੂੰ, ਇੱਕ ਮਿੰਟ ਮੇਰੀ ਆਣ ਕੇ ਗੱਲ ਸੁਣ। ਹੈਂ, ਆ ਜਾ ਉੱਥੇ।
ਕੋਈ ਕੰਮ ਹੈ ਮੰਮੀ? ਮੈਂ ਭਾਂਡੇ ਮਾਂਜਣ ਲੱਗੀ ਸੀ।
ਹਾਂ ਨਹੀਂ, ਚੱਲ ਕੋਈ ਨਹੀਂ, ਮੁੜ ਕੇ ਪੁੱਤ ਮਾਂਜੇ ਜਾਣਗੇ, ਆ ਜਾ ਉੱਥੇ ਬਈਏ ਆਪਾਂ ਨਾ, ਤੈਨੂੰ ਗੱਲ ਇੱਕ ਤੇਰੇ ਨਾਲ ਮੈਂ ਕਰਨੀ। ਵੇਖ ਪੁੱਤ।
ਦੱਸੋ ਮੰਮੀ।
ਗੱਲ ਤੇਰੇ ਨਾਲ ਮੈਂ ਇਹ ਕਰਨੀ ਆ। ਵੇਖ ਪੁੱਤ, ਲੱਕੀ ਆ ਰਣਜੀਤ ਦਾ ਦੋਸਤ, ਤੇ ਵੇਖ ਪੁੱਤ ਘਪਲਾ ਤੇ ਕੀਤਾ ਉਹਨਾਂ ਤੇ ਕਿੰਨੀਆਂ ਗੱਲਾਂ ਕਰਕੇ ਗਏ, ਸ਼ਰਮ ਤੇ ਆਪਾਂ ਨੂੰ ਆਉਂਦੀ ਆ। ਆਹ ਮੁੰਡਾ ਵਿਚਾਰਾ ਕਿੱਥੇ ਨੱਕ ਦਊਗਾ। ਮੈਂ ਇਹ ਗੱਲ ਕਹਿਨੀ ਆ ਵੀ ਚੱਲ ਕੋਈ ਨਹੀਂ ਪੁੱਤ, ਇੱਜ਼ਤ ਨਾਲੋਂ ਕੀ ਚੰਗਾ।
ਮੰਮੀ, ਜਿੱਦਣ ਉਹ ਇੰਨੀ ਬੇਇੱਜ਼ਤੀ ਕਰਕੇ ਗਏ ਸੀ ਨਾ ਲੱਕੀ ਸੀਮਾ, ਤੇ ਹਿਸਾਬ ਲਾ ਲਓ ਰਣਜੀਤ ਸਾਰੀ ਰਾਤ ਜਾਗਦੇ ਰਹੇ ਆ। ਮੈਂ ਪੁੱਛਦੀ ਰਹੀ ਆ ਵੀ ਕੀ ਸੋਚਣ ਡਏ ਜੇ, ਕਹਿੰਦੇ ਕੁਝ ਨਹੀਂ ਸੋਚਦਾ, ਇਹ ਸੁੱਤੇ ਨਹੀਂ ਅੱਧੀ ਰਾਤ ਤੱਕ।
ਇਹੋ ਤੇ ਪੁੱਤ ਮੈਂ ਨਹੀਂ, ਮੁੰਡਾ ਟੈਨਸ਼ਨ ਲਊਗਾ। ਤੇ ਪੁੱਤ ਮੈਂ ਤੇ ਇਹ ਆਨੀ ਵੀ ਮੈਂ ਮੁੰਦਰੀ ਰੱਖ ਕੇ ਕੀ ਕਰਨੀ ਆ। ਪੁੱਤ ਆਪਾਂ ਪਤਾ ਕੀ ਕਰੀਏ, ਇਹਨੂੰ ਦੇ ਕੇ ਜਿੰਨਾ ਥੋੜਾ ਬਹੁਤਾ ਉਹਨਾਂ ਦਾ ਭਾਰ ਹੌਲਾ ਹੁੰਦਾ ਕਰੀਏ, ਅਗਲਿਆਂ ਨੂੰ ਵੀ ਹੌਸਲਾ ਹੋਵੇ ਵੀ ਕੁਛ ਨਾ ਕੁਛ ਦਿੱਤਾ ਵਾ। ਪੁੱਤ ਉਹਨਾਂ ਦੇ ਦੇਣੇ ਨਹੀਂ, ਪਰ ਆਪਾਂ ਨੂੰ ਬਹੁਤ ਸ਼ਰਮ ਆਉਂਦੀ ਆ। ਆ ਮੁੰਡਾ ਮੇਰੇ ਦਾ ਦੋਸਤ ਆ ਪੁੱਤ, ਮੁੜ ਕੇ ਗੱਲਾਂ ਬਾਤਾਂ ਨਿਕਲ ਗਈਆਂ, ਮੂੰਹ 'ਚ ਨਹੀਂ ਪੈਂਦੀਆਂ। ਆਪਾਂ ਉਹਨਾਂ ਦਾ ਥੋੜੇ ਬਹੁਤੇ ਲਾਈਏ, ਆਪਾਂ ਨੂੰ ਵੀ ਹੌਸਲਾ ਹੋਊ ਵੀ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਹੋਰ ਦੇ ਦੇਵਾਂਗੇ। ਪੁੱਤ ਪੁੱਤ ਹੁਣ ਹਾਂ ਪੁੱਤ ਵੇਚੂਗੀ, ਹੁਣ ਘਰ ਦਾ ਧੀ ਜਵਾਈ ਆ ਪੁੱਤ, ਮੈਂ ਕੀ ਕਰ ਸਕਦੀ ਆ?
ਕੀ ਮਤਲਬ ਮੰਮੀ ਤੁਹਾਡਾ ਕਿ ਤੁਸੀਂ ਡੈਡੀ ਦੀ ਛਾਪ ਵੇਚ ਦੋਗੇ?
ਮੈਨੂੰ ਹੁਣ ਪਰਦਾ ਤੇ ਘਰ ਦਾ ਰੱਖਣਾ ਹੀ ਪੈਣਾ, ਨਹੀਂ ਤਾਂ ਤਰ੍ਹਾਂ ਤਰ੍ਹਾਂ ਦੀਆਂ ਲੋਕੀ ਬਾਹਰ ਗੱਲਾਂ ਕਰਨਗੇ ਵੀ ਲੈ ਮਾਂ ਵਾ, ਭਰਾ ਭਰਜਾਈ, ਇਹਨਾਂ ਨੇ ਮਦਦ ਨਹੀਂ ਕੀਤੀ। ਉਹ ਤੇ ਦੇ ਕੇ ਨਾ ਜਿੰਨੇ ਕੁ ਵੱਟੇ ਜਾਂਦੇ ਆ ਇਹਨਾਂ ਦੇ ਲਾਓ।
ਮੰਮੀ, ਤੁਸੀਂ ਤਾਂ ਸਹੀ ਕਹਿਣ ਡਏ ਹੋ, ਪਰ ਪਤਾ ਨਹੀਂ ਕਿਉਂ ਮੇਰਾ ਮਨ ਅੰਦਰੋਂ ਆਵਾਜ਼ ਦੇਣ ਡਿਆ ਵਾ ਕਿ ਇਹ ਦੋਵੇਂ ਜੀ ਸਹੀ ਨਹੀਂ ਹੈਗੇ। ਮੰਮੀ, ਕਿੱਥੇ ਕਿੱਥੇ ਚਿੱਠੀਆਂ ਭੁਗਤਾਂਗੇ ਇਹਨਾਂ ਦੀ ਥਾਂ ਅਸੀਂ, ਦੱਸੋ ਨਾ।
ਅਜੇ ਸਾਡੇ ਆਪਣੇ ਹਾਲਾਤ ਨਹੀਂ ਸਹੀ ਹੈਗੇ ਤੇ ਅਸੀਂ ਚੀਜ਼ਾਂ ਵੇਚ-ਵੇਚ ਕੇ ਤੇ ਅਸੀਂ ਇਹਨਾਂ ਦੀਆਂ ਚੱਟੀਆਂ ਭੁਗਤੀਏ। ਜਦੋਂ ਸਾਡੇ ਤੇ ਮਾੜੇ ਦਿਨ ਆਏ ਸੀ, ਉਦੋਂ ਤੁਹਾਂ ਛਾਪ ਕੱਢੀ ਨਹੀਂ ਵੀ ਚੱਲ ਤੁਹਾਡੇ ਪਿਓ ਦੀ ਨਿਸ਼ਾਨੀ ਆ। ਤੇ ਮੰਮੀ, ਅੱਜ ਵੀ ਤੇ ਉਹ ਪਿਓ ਦੀ ਨਿਸ਼ਾਨੀ ਆ, ਅੱਜ ਕਾਹਤੋਂ ਵੇਚ ਕੇ ਦੇਣ ਡਏ ਜੇ?
ਪੁੱਤ, ਉਹ ਵੀ ਘਰ ਦਾ ਧੀ ਜਵਾਈ ਆ, ਆਪਣੀ ਇੱਜ਼ਤ ਆ, ਆਪਾਂ ਨੂੰ ਰੱਖਣੀ ਪੈਣੀ ਪੁੱਤ, ਨਹੀਂ ਤੇ ਆਪਾਂ ਨੂੰ ਲੋਕਾਂ ਨੇ ਮਿਹਣੇ ਮਾਰ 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 ਦੇਣਾ।
ਮੰਮੀ, ਮਦਦ ਉਹਦੀ ਕਰੋ ਜਿਹੜਾ ਮਦਦ ਦੀ ਲਾਇਕ ਦਾ ਹੋਵੇ। ਜਿਹੜੀ ਜਨਾਨੀ ਨੂੰ ਇੰਨੀ ਸ਼ਰਮ ਹਯਾ ਨਹੀਂ ਹੈਗੀ ਕਿ ਸਾਡੇ ਤੇ ਕੀ ਹਾਲਾਤ ਆ, ਅਸੀਂ ਘਰੋਂ ਬੇਘਰ ਹੋਏ ਫਿਰਨ ਡਏ ਆ, ਭਰਾ ਭਾਬੀ ਦੇ ਘਰ 'ਚ ਅਸੀਂ ਰਹਿਣ ਡਏ ਆ, ਖਾਣ ਨੂੰ ਸਾਡੇ ਕੋਲ ਰੋਟੀ ਨਹੀਂ, ਰਹਿਣ ਨੂੰ ਸਾਡੇ ਕੋਲ ਛੱਤ ਨਹੀਂ ਆ, ਤੇ ਅਜੇ ਵੀ ਉਹ ਪੈਸੇ ਮੰਗ ਮੰਗ ਕੇ ਉਧਾਰੇ ਤੇ ਕਿੱਟੀਆਂ ਖੇਡਦੀ ਫਿਰਨ ਡਈ ਆ ਝੂਠ ਮਾਰ ਕੇ। ਹੈਗੀ ਉਹਨੂੰ ਕੋਈ ਅਕਲ ਹੈਗੀ ਉਹਨੂੰ?
ਉਹਨੂੰ ਨਹੀਂ ਪਤਾ ਉਹਨੂੰ, ਪਰ ਮੈਂ ਕੀ ਕਰਾਂ, ਮੈਂ
ਤੇ ਫਿਰ ਕੀ ਕਰੀਏ? ਨਹੀਂ ਆਉਣੀ ਤੇ ਫਿਰ ਉੱਜੜਨ ਦੋ, ਉੱਜੜਨ ਦੇ ਆ ਨਾ, ਹੋਰ ਉੱਜੜ ਜਾਣ ਦੋ ਫਿਰ ਇਹਨਾਂ ਨੂੰ। ਅਸੀਂ ਕਿੱਥੇ ਕਿੱਥੇ ਚੱਟੀਆਂ ਭੁਗਤੀਏ ਇਹਨਾਂ ਥਾਂ।
ਪੁੱਤ, ਉਹ ਮੇਰੇ ਪੁੱਤ ਨੂੰ ਸਾਰਾ ਬੋਝ ਪੈ ਜਾਣਾ। ਉਹ ਮਨ ਤੇ ਸੋਚੂ, ਟੈਨਸ਼ਨ ਲਾ ਲੂਗਾ ਵੀ ਪੈਸੇ ਧਰ ਧਰ ਦੇ ਤੇ ਦੇਣੇ ਆ। ਚਲੋ ਇੰਨਾ ਮੈਂ ਨਹੀਂ ਆ, ਲੱਕੀ ਤੇ ਸੀਮਾ ਪੁੱਤ ਆਪਣੇ ਆ, ਵੇਖ ਕਿੰਨੀ ਬਣੀ ਆਪਣੇ ਨੇ, ਇਹਨਾਂ ਦਾ ਥੋੜਾ ਬਹੁਤਾ ਦਈਏ, ਮੁੜ ਕੇ ਗਾੜੀ ਜੋ ਹੋਊ ਵੇਖੀ ਜਾਊ। ਇੰਨੀ ਕੁ ਮਦਦ ਕਰੀਏ ਆਪਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਭ ਕੁਝ ਡੈਡੀ ਦਾ ਹੀ ਆ, ਸਾਰੀਆਂ ਚੀਜ਼ਾਂ, ਮਕਾਨ, ਹਰ ਇੱਕ ਚੀਜ਼ ਉਹਦੀ ਨਿਸ਼ਾਨੀ ਆ। ਛਾਪ ਨਹੀਂ ਤੇ ਕੋਈ ਗੱਲ ਨਹੀਂ, ਫੇਰ ਪੁੱਤ ਬਣ ਜੂਗੀ, ਕੋਈ ਗੱਲ ਨਹੀਂ।
ਮੰਮੀ, ਤੁਸੀਂ ਥੋੜਾ ਜਿਹਾ ਰਣਜੀਤ ਨੂੰ ਸਮਝਾਇਆ ਕਰੋ ਕਿ ਇਹ ਦੋਵੇਂ ਜੀ ਕੋਈ ਵੀ ਗੱਲ ਕਹਿਣ ਤੇ ਉਹ ਮਗਰ ਨਾ ਲੱਗਣ। ਕਿਤੇ ਉਹ ਨਾ ਹੋਵੇ ਮੰਮੀ, ਉਹਨਾਂ ਦਾ ਘਰ ਬਣਾਉਂਦੇ ਬਣਾਉਂਦੇ ਅਸੀਂ ਆਪਣਾ ਉਜਾੜ ਕੇ ਬਹਿ ਜਾਈਏ।
ਇਹੋ ਤਾਂ ਪੁੱਤ ਮੈਨੂੰ ਟੈਨਸ਼ਨ ਆ। ਮੈਂ ਤਾਂ ਦਿਨੇ ਰਾਤ ਵੇਂਹਦੀ ਰਹਿੰਦੀ ਆ ਵੀ ਇਹਨਾਂ ਦੇ ਕੀ ਚਾਲ ਚੱਲਣ ਆ। ਪੁੱਤ, ਇਹਨਾਂ ਸੁਧਰਨਾ ਨਹੀਂ ਕਿ ਇਹਨਾਂ ਸਾਨੂੰ ਵੀ ਲੁੱਟ ਲੱਟ ਕੇ ਅੱਗੇ ਖਾ ਗਏ, ਹੁਣ ਵੀ ਖਾ ਗਏ।
ਇੱਕ ਮੰਮੀ, ਤੁਸੀਂ ਸਹੀ ਰਿਹੋ, ਮੇਰੇ ਹਿਸਾਬ ਨਾਲ ਇਹ ਤੁਹਾਨੂੰ ਜ਼ਰੂਰ ਹੱਥਾਂ 'ਚ ਲੈਣਗੇ। ਹਿੱਸਾ ਹਿੱਸਾ ਕਰਦੀ ਸੀ ਨਾ ਪਿੱਛੇ ਜੇ, ਬਸ ਜੇ ਇਹ ਹੋਰ ਗੇਮਾਂ ਖੇਡ ਸਕਦੀ ਹੈ ਨਾ, ਇਹਨੇ ਆ ਵੀ ਗੇਮ ਖੇਡਣੀ ਜੇ ਕਿ ਮੈਨੂੰ ਇੱਥੋਂ ਹਿੱਸਾ ਦਿਓ। ਜੇ ਨਾ ਖੇਡੂਗੀ ਮੰਮੀ ਤੇ ਮੇਰਾ ਨਾਂ ਵਟਾ ਦਿਓ।
ਪੁੱਤ, ਮੈਂ ਇਹਨਾਂ ਦੇ ਹੱਥਾਂ 'ਚ ਆਉਣ ਵਾਲੀ ਨਹੀਂ, ਮੈਨੂੰ ਸਾਰਾ ਪਤਾ ਲੱਗਦਾ ਇਹ ਕੀ ਆ ਤੇ ਤੁਸੀਂ ਕੀ ਜੇ। ਮੈਂ ਕਿਉਂ ਪੁੱਤ ਉਹਨੂੰ ਦਊਂ, ਜਦੋਂ ਨੂੰਹ ਪੁੱਤ ਮੇਰਾ ਲੈਣ ਵਾਲੇ ਆ, ਮੈਂ ਧੀ ਜਵਾਈ ਨੂੰ ਕਿਉਂ ਦਊਂ? ਸਭ ਕੁਝ ਦੇ ਕੇ ਤੋਰਿਆ। ਹਿੱਸੇ ਵਾਲੀਆਂ ਗੱਲਾਂ ਤੇ ਤੂੰ ਭੁੱਲ ਹੀ ਜਾ, ਉਹ ਗੱਲ 'ਚ ਨਹੀਂ ਪੁੱਤ ਮੈਂ ਆਉਂਦੀ।
ਉਹੀ ਨਾ ਮੰਮੀ, ਸਾਡੇ ਕੋਲ ਕਿਹੜਾ ਕਿੱਲਾ ਥਾਂ ਹੈਗਾ ਵਾ ਜਿਹਦੇ 'ਚ ਅਸੀਂ ਰਹਿਣ ਡਏ? ਸਾਡਾ ਤੇ ਆਪਣਾ ਲਿਮਟ 'ਚ ਹੈਗਾ ਵਾ। ਇਸ ਕਰਕੇ ਜੋ ਵੀ ਕਰੋਗੇ, ਬਸ ਸੋਚ ਸਮਝ ਕੇ ਕਰਿਓ।
ਠੀਕ ਹੈ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਸੋਚ ਸਮਝ ਕੇ, ਹਰ ਵਾਰੀ ਥੋੜਾ ਇਹਨਾਂ ਦੇ ਮੈਂ ਹੱਥਾਂ ਤੇ ਚੜ੍ਹ ਜਾਣਾ। ਮੈਂ ਵੀ ਸੋਚੂੰਗੀ ਵੀ ਕੀ ਕਹਿੰਦੇ ਆ ਤੇ ਮੈਂ ਕੀ ਕਰਨਾ ਵਾ, ਕਿਹਨੂੰ ਦੇਣਾ ਵਾ।
ਮੰਮੀ, ਜਦ ਬੰਦੇ ਤੇ ਗਰੀਬੀ ਆਉਂਦੀ ਆ ਨਾ, ਮਾੜੇ ਹਾਲਾਤ ਆਉਂਦੇ ਆ ਨਾ, ਬੜਾ ਸੋਚ ਸਮਝ ਕੇ ਚੱਲਣਾ ਪੈਂਦਾ ਵਾ।
ਉਹ ਟਲ ਜਾਂਦਾ।
ਇਹਦੇ ਵਾਂਗੂ ਨਹੀਂ ਕਿ ਆਪਣੇ ਗੁਲਛਰੇ ਉੱਥੇ ਹੀ ਰੱਖੋ। ਆ ਥੋੜੇ ਦਿਨ ਪਹਿਲੇ ਨੂਡਲ ਖਾਣ ਡਈ ਸੀ ਕਿੱਦਾਂ ਅੰਦਰ ਵੜ ਵੜ ਕੇ, ਜਿਹੜੀ ਚੀਜ਼ ਲਿਆਉਂਦੀ ਅੰਦਰ ਵੜ ਕੇ ਖਾ ਲੈਂਦੀ ਆ। ਐਡਾ ਤੈਨੂੰ ਕੀ ਆ, ਸੁੱਕੀ ਮਿੱਸੀ ਰੋਟੀ ਮਿਲਣ ਡਈ, ਚੁੱਪ ਕਰਕੇ ਖਾ। ਜੇ ਚਾਰ ਪੈਸੇ ਉਹ ਲਿਆਉਣ ਡਿਆ ਵਾ ਤੇ ਤੂੰ ਜੋੜ ਲਾ, ਤੇਰਾ ਕਰਜ਼ਾ ਉਤਰ ਜੇ। ਥੋੜੇ ਥੋੜੇ ਦੇ ਅਗਲੇ ਨੂੰ, ਅਗਲਾ ਫੇਰਾ ਤਾਂ ਨਾ ਮਾਰੇ, ਪਰ ਉਹਨੂੰ ਕੋਈ ਹੈਗੀ ਨਹੀਂ ਅਕਲ।
ਉਹਨੂੰ ਪੈ ਗਿਆ ਜ਼ੁਬਾਨ ਦਾ ਚਸਕਾ। ਇਹ ਪੁੱਤ ਹੌਲੀ ਹੌਲੀ ਹਟਣਾ, ਜੇ ਤੇ ਸਵਾਦੀ ਹੋਊ ਤੇ ਹਟੂ, ਨਹੀਂ ਤੇ ਕੀਤਾ ਹੋਰ ਵੀ ਲੱਗ ਜਾਣਾ।
ਇਹ ਥੋੜਾ ਰੋਟੀ ਰੁੱਖੀ ਮਿੱਸੀ ਖਾਓ, ਆਪਣਾ ਟਾਈਮ ਪਾਸ ਕਰੋ, ਜਿਹੜੀ ਦਿਹਾੜੀ ਲੰਘਦੀ ਹੈ ਤੁਸੀਂ ਆਪਣਾ ਕੁਝ ਜੋੜੋ, ਕੁਝ ਬਣਾਓ, ਪਰ ਉਹ ਇਹ ਕੁੜੀ ਨੂੰ ਹੈ ਨਹੀਂ, ਇਹਨੂੰ ਚਸਕੇ ਨੇ ਖਾ ਲੈਣਾ।
ਬਾਕੀ ਮੰਮੀ, ਮੈਨੂੰ ਤੁਹਾਡੇ ਤੇ ਕੋਈ ਰੋਸ ਨਹੀਂ ਹੈ। ਤੁਸੀਂ ਬੱਚਿਆਂ ਦੀ ਮਾਂ ਹੋ, ਜਿੰਨੀ ਤੁਸੀਂ ਰਣਜੀਤ ਦੀ ਮਾਂ ਹੋ, ਓਨੀ ਤੁਸੀਂ ਗੁਰਪ੍ਰੀਤ ਦੀ ਵੀ ਮਾਂ ਹੋ। ਤੁਹਾਨੂੰ ਤਾਂ ਥੋੜਾ ਬਹੁਤਾ ਸੋਚਣਾ ਹੀ ਪੈਣਾ ਉਹਦਾ। ਮੈਂ ਸਮਝ ਸਕਦੀ ਹਾਂ ਤੁਹਾਡਾ ਦੁੱਖ ਮੰਮੀ, ਮੈਨੂੰ ਸਮਝ ਆਉਂਦਾ ਵਾ, ਪਰ ਬਸ ਇਹੋ ਹੀ ਕਹੂੰਗੀ ਕਿ ਥੋੜਾ ਸੋਚ ਸਮਝ ਕੇ ਚੱਲਿਓ।
ਠੀਕ ਹੈ ਪੁੱਤ।
ਚਲੋ ਮੰਮੀ, ਮੈਂ ਕੰਮ ਕਰ।